ਸਰਕਾਰ ਜਿਹੜਾ ਆਪਾਂ ਬਦਲਾਅ ਚੁਣਿਆ ਹੈ, ਹੋ ਸਕਦਾ ਸਾਡੇ ਮਸਲੇ ਹੱਲ ਹੋਣ, ਪਰ ਸਾਨੂੰ ਲੱਗਦਾ ਵੀ ਉਹਦੇ ਨਾਲ ਸਾਡਾ ਨੁਕਸਾਨ ਜ਼ਿਆਦਾ ਹੋ ਰਿਹਾ।
ਦੀ ਸਰਕਾਰ ਵੱਲੋਂ ਗਰੰਟੀਆਂ ਦਿੱਤੀਆਂ ਗਈਆਂ ਸਨ, ਕਹਿੰਦੇ ਸੀ ਕਿ ਗਰੰਟੀਆਂ ਪੂਰੀਆਂ ਹੋਣਗੀਆਂ। ਲੱਗਦਾ ਕਿ ਆਮ ਲੋਕਾਂ ਨੂੰ ਗਰੰਟੀ ਉਹ ਪੂਰੀ ਹੁੰਦੀ ਨਜ਼ਰ ਆਈ?
ਸਰਕਾਰ ਚੱਲ ਰਹੀ ਹੈ ਪੰਜਾਬ ਸਰਕਾਰ ਸਿਰਫ ਸੋਸ਼ਲ ਮੀਡੀਆ ਤੇ ਤੇ ਬੈਨਰਾਂ ਤੇ, ਹੋਰ ਕਿਤੇ ਸਰਕਾਰ ਨਹੀਂ ਚੱਲ ਰਹੀ। ਤੇ ਚੱਲ ਜਾਓ ਹਸਪਤਾਲ ਚੱਲ ਜਾਓ, ਕਿਤੇ ਸਰਕਾਰੀ ਕੰਮ ਤੇ ਚੱਲ ਜਾਓ, ਕਿਸੇ ਤਰ੍ਹਾਂ ਦੀ ਕੋਈ ਆਮ ਬੰਦੇ ਦੀ ਸੁਣਵਾਈ ਨਹੀਂ ਹੋ ਰਹੀ। ਸਰਕਾਰ ਬਣਨ ਤੋਂ ਪਹਿਲਾਂ ਵੀ ਮੈਂ ਮੁੱਖ ਮੰਤਰੀ ਸਾਹਿਬ ਨੂੰ ਦੋ ਵਾਰਾਂ ਕੋਸ਼ਿਸ਼ ਕੀਤੀ, ਸਰਕਾਰ ਬਣਨ ਤੋਂ ਬਾਅਦ ਮੈਂ ਚਾਰ ਵਾਰਾਂ ਕੋਸ਼ਿਸ਼ ਕੀਤੀ। ਆਮ ਬੰਦੇ ਨੂੰ ਤਾਂ ਉਹ ਮਿਲ ਕੇ ਹੀ ਰਾਜੀ ਨਹੀਂ ਹੈ, ਕਿੱਦਾਂ ਮੰਨ ਲਈ ਆਮ ਮੁੱਖ ਮੰਤਰੀ? ਮੈਨੂੰ ਨਹੀਂ ਪਤਾ ਹਰਾ ਪੈਨ ਕਿੱਥੇ ਚਲਾਈ ਜਾਂਦੇ ਆ। ਤੁਹਾਨੂੰ ਵੀ, ਤੁਸੀਂ ਵੈਸੇ ਤੁਹਾਡੇ ਸਾਹਮਣੇ ਇਹਨਾਂ ਨੂੰ ਨੌਕਰੀ ਮਿਲੀ, ਤੁਹਾਡਾ ਕੋਈ ਰਿਸ਼ਤੇਦਾਰ ਜਾਂ ਤੁਹਾਡਾ ਭੈਣ ਭਰਾ ਹੈ ਵਿੱਚ? ਨਹੀਂ ਹੈਗਾ, ਸਾਡਾ ਵੀ ਨਹੀਂ ਹੈਗਾ। ਪਤਾ ਨਹੀਂ ਕਿੱਥੇ ਨੌਕਰੀਆਂ ਦੇ ਰਿਹਾ, ਅਸੀਂ ਤੇ ਆਪ ਸਟਾਲ ਲਾਏ ਹੋਏ। ਪਹਿਲਾਂ ਸਰ ਮੈਂ ਬਲਾਕ ਪ੍ਰਧਾਨ ਸੀਗਾ ਰਾਜਸਥਾਨ ਹਲਕੇ ਤੋਂ, ਉਸ ਤੋਂ ਬਾਅਦ ਮੈਨੂੰ ਬਾਈ ਦੇ ਵਿੱਚ ਜ਼ਿਲ੍ਹਾ ਜੁਆਇੰਟ ਸੈਕਟਰੀ ਲਾ ਦਿੱਤਾ ਗਿਆ। ਉਸ ਤੋਂ ਬਾਅਦ ਜਦੋਂ ਸਰਕਾਰ ਬਣ ਗਈ, ਬਸ ਸਾਡੀ ਕਮੀ ਇਹ ਰਹੀ ਵੀ ਅਸੀਂ ਬਦਲਾਅ ਦੇ ਝੂਠੇ ਲਾਰਿਆਂ 'ਚ ਆ ਗਏ, ਜਿਹਦੇ ਕਰਕੇ ਪੂਰਾ ਪੰਜਾਬ ਫਸਿਆ ਪਿਆ ਹੈ। ਤੇ ਮੈਂ ਮਾਫੀ ਮੰਗਦਾ ਜਿਨ੍ਹਾਂ ਨੇ ਮੇਰੇ ਕਹਿਣ ਤੇ ਵੋਟ ਪਾਈ ਆ, ਆਮ ਪਾਰਟੀ ਦੀ ਸਰਕਾਰ ਬਣਾਈ ਆ, ਉਹਦੇ ਤੋਂ ਮੈਂ ਬੇਨਤੀ ਆ ਮੈਨੂੰ ਖਿਲਾਰ ਕੇ ਗਲੀ 'ਚ ਨਾ ਪੁੱਛਿਆ ਕਰੋ। ਮੈਂ ਅੱਜ ਸਾਰਿਆਂ ਤੋਂ ਮਾਫੀ ਮੰਗ ਲੈਂਦਾ ਵੀ ਮੇਰੇ ਕੋਲ ਗਲਤ ਹੋ ਗਿਆ।
ਦੇਸ਼ ਵਿੱਚ ਹੋਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਪੂਰੇ ਦੇਸ਼ ਦੇ ਵਿੱਚ ਤਿਆਰੀਆਂ ਕੱਸੀਆਂ ਜਾ ਰਹੀਆਂ ਨੇ, ਉੱਥੇ ਹੀ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਵੱਲੋਂ ਜਿੱਤਣ ਦੀ ਜੋ ਹੈ ਘੋਸ਼ਣਾ ਕੀਤੀ ਗਈ ਹੈ, ਜਿਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਕਈ ਇਸ ਤਰ੍ਹਾਂ ਦੇ ਨੌਜਵਾਨ ਸਾਹਮਣੇ ਆ ਰਹੇ ਨੇ ਜਿਨ੍ਹਾਂ ਵੱਲੋਂ ਪੰਜਾਬ ਦੀ ਨੁਹਾਰ ਬਦਲਣ ਦੀ ਗੱਲ ਕੀਤੀ ਜਾ ਰਹੀ ਹੈ। ਸਾਡੇ ਨਾਲ ਮੌਜੂਦ ਨੇ ਇੱਕ ਵੀਰ ਜੀ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਅਤੇ ਉਹਨਾਂ ਵੱਲੋਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਲੋਕ ਸਭਾ ਵਿੱਚ ਕੀਤੀਆਂ ਜਾਣਗੀਆਂ, ਇਸ ਬਾਰੇ ਵੀ ਅਸੀਂ ਗੱਲਬਾਤ ਜ਼ਰੂਰ ਕਰਾਂਗੇ। ਵੀਰ ਜੀ, ਪਹਿਲਾਂ ਤਾਂ ਤੁਹਾਡਾ ਨਾਮ ਕੀ ਆ ਔਰ ਤੁਸੀਂ ਲੋਕ ਸਭਾ ਦੇ ਵਿੱਚ ਇਲੈਕਸ਼ਨ ਲੜਨ ਜਾ ਰਹੇ ਹੋ, ਕਾਰਨ ਕੀ ਹੈ ਸਭ ਤੋਂ ਵੱਡਾ?
ਪਹਿਲਾਂ ਤੇ ਤੁਹਾਡੇ ਮਾਧਿਅਮ ਰਾਹੀਂ ਵੇਖ ਰਹੇ ਸਾਰੇ ਪੰਜਾਬੀਆਂ ਦਾ ਤਹਿ ਦਿਲੋਂ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਵਾਹਿਗੁਰੂ ਦੀ ਕਿਰਪਾ ਸਦਕਾ ਪਿਛਲੇ ਚਾਰ ਮਹੀਨਿਆਂ ਤੋਂ ਅੰਮ੍ਰਿਤਸਰ ਦੇ ਵਿੱਚ ਕਾਰੋਬਾਰ ਕਰ ਰਿਹਾ ਹਾਂ, ਬਹੁਤ ਵਧੀਆ ਚੱਲ ਰਿਹਾ ਸੀ। ਅਤੇ ਜਦੋਂ ਮੈਂ ਘਰ ਜਾਂਦਾ ਹਾਂ ਅਤੇ ਮੈਂ ਜਦੋਂ ਘਰ ਜਾ ਕੇ ਆਪਣੀ ਮਿਹਨਤ ਦਾ ਕੁਝ ਪਰਸੈਂਟ ਹਿੱਸਾ ਦੇਣਾ, ਅਤੇ ਮੇਰੇ ਘਰ ਦੇ ਪੁੱਛਦੇ ਸੀ, ਭਾਜੀ ਅੱਜ ਇਹੋ ਕਮਾਇਆ? ਅਤੇ ਮੈਂ ਜਿਹੜਾ ਸੀ ਸੱਠ ਤੋਂ ਸੱਤਰ ਪਰਸੈਂਟ ਜਿਹੜਾ ਸਰਕਾਰ ਨੂੰ ਟੈਕਸ ਹੀ ਦੇ ਰਿਹਾ, ਜਿਹਦੇ ਨਾਲ ਸਾਡਾ ਆਪਣਾ ਗੁਜ਼ਾਰਾ ਵੀ ਮੁਸ਼ਕਲ ਹੋ ਗਿਆ ਸੀ। ਅਤੇ ਮੈਨੂੰ ਲੱਗਦਾ ਕਿ ਜਿਹੜੇ ਆਪਾਂ ਸਰਕਾਰ ਚੁਣੀ ਆ, ਸਾਨੂੰ ਲੱਗਦਾ ਵੀ ਇਹ ਵੀ ਕਾਰਪੋਰੇਟ ਘਰਾਣਿਆਂ ਨੂੰ ਭਰਨ 'ਤੇ ਲੱਗੀ ਹੋਈ ਆ, ਅਤੇ ਸਾਡਾ ਫਿਰ ਹੱਕ ਕਿੱਥੇ ਗਿਆ? ਹੁਣ ਮੈਂ ਉਹਦੇ ਵਾਸਤੇ ਸੋਚਿਆ ਵੀ ਆਪਣਾ ਹੱਕ ਕਦੇ ਮੰਗਿਆ ਨਹੀਂ ਮਿਲਦੇ, ਅਤੇ ਉਹਦੇ ਵਾਸਤੇ ਲੜਨਾ ਪਊਗਾ। ਅਤੇ ਇਸ ਕਰਕੇ ਆਪਾਂ ਸ਼ੁਰੂਆਤ ਕੀਤੀ ਆ ਤੁਹਾਡੀ ਕਿਰਪਾ ਦੇ ਨਾਲ, ਗੁਰੂ ਰਾਮਦਾਸ ਜੀ ਤੋਂ ਆਸ਼ੀਰਵਾਦ ਲੈ ਕੇ ਵੀ ਅੰਮ੍ਰਿਤਸਰ ਦੀ ਲੋਕ ਸਭਾ ਦੇ ਵਿੱਚ ਐਤਕੀ ਐਮ ਪੀ ਦੀ ਇਲੈਕਸ਼ਨ ਆਪਾਂ ਲੜਾਂਗੇ ਅਤੇ ਆਜ਼ਾਦ ਲੜਾਂਗੇ।
ਜਿਹੜੀ ਸੋਚ ਤੁਸੀਂ ਗੱਲ ਕਰਦੇ ਪਏ, ਇਸ ਤਰ੍ਹਾਂ ਦੀ ਸੋਚ ਦੇ ਕਈ ਬਹੁਤ ਸਾਰੇ ਲੀਡਰ ਵੀ ਪਹੁੰਚੇ ਨੇ ਇਸ ਟਾਈਮ, ਕਈ ਮੁੱਖ ਮੰਤਰੀ ਵੀ ਬਣੇ ਹੋਏ ਨੇ, ਕਈ ਹੋਰ ਇਸ ਤਰ੍ਹਾਂ ਦੇ ਲੀਡਰ ਵੀ ਨੇ। ਕੀ ਲੱਗਦਾ ਨਹੀਂ ਉਹ ਕੰਮ ਕਰਦੇ ਪਏ ਨੇ? ਤੁਹਾਨੂੰ ਨਹੀਂ ਲੱਗਦਾ ਕਿ ਉਹ ਕੰਮ ਕਰਦੇ ਪਏ ਨੇ?
ਸਰ ਕੰਮ ਤੇ ਕਰ ਰਹੇ ਪਏ, ਪਰ ਆਪਣੇ ਲਈ, ਲੋਕਾਂ ਲਈ ਨਹੀਂ ਕੁਛ ਕਰ ਰਹੇ।
ਕਿਉਂਕਿ ਅੱਸੀ ਪਰਸੈਂਟ ਤੋਂ ਜ਼ਿਆਦਾ ਗਰੀਬ ਸਾਡਾ punjab ਦੇ ਵਿੱਚ ਜਿਹੜੀ ਬੇਰੁਜ਼ਗਾਰੀ ਆ ਹੋ ਗਈ ਆ, ਅਤੇ ਉਹਦੇ ਵਾਸਤੇ ਕੋਈ ਧਿਆਨ ਨਹੀਂ ਦੇ ਰਿਹਾ, ਜਿਹਦਾ ਕਾਰਨ ਇਹ ਆ ਵੀ ਲੋਕ ਘਰਾਂ ਤੋਂ ਨਿਕਲਣ ਤੋਂ ਵੀ ਡਰ ਰਹੇ ਨੇ ਅਤੇ ਆਪ ਮੈਦਾਨ 'ਚ ਆ ਨਹੀਂ ਰਹੇ। ਠੀਕ ਆ ਜੀ, ਜਾਂ ਤਾਂ ਆਪਣੇ ਹੱਕ ਲੈਣੇ ਆ ਤਾਂ ਫਿਰ ਮੈਦਾਨ 'ਚ ਆਉਣਾ ਪਊਗਾ, ਜਾਂ ਜਿਹੜਾ ਮੈਦਾਨ 'ਚ ਆ ਰਿਹਾ ਉਹਦੇ ਨਾਲ ਤੁਹਾਨੂੰ ਸਾਥ ਦੇਣਾ ਪਊਗਾ। ਪਿਛਲੇ ਚਾਰ ਮਹੀਨਿਆਂ ਤੋਂ ਮੈਂ ਜਿਹੜਾ ਰੁਜ਼ਗਾਰ ਕਰਦਾ ਸੀ, ਤੁਸੀਂ ਬਾਖੂਬੀ ਜਾਣਦੇ ਹੋ, ਆਪਾਂ ਸਟਾਲ ਲਾਇਆ ਸੀ ਸਰ੍ਹੋਂ ਦਾ ਸਾਗ ਮੱਕੀ ਦੀ ਰੋਟੀ ਦਾ, ਬਹੁਤ ਪਿਆਰ ਦਿੱਤਾ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੇ, ਬਹੁਤ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਕੀਤੀ ਹੈ। ਪਰ ਉਹਦੇ ਨਾਲ ਮੈਨੂੰ ਇਹ ਸੀਗੀ ਵੀ ਸਾਡਾ ਹੋ ਸਕਦਾ ਇਹ punjab ਸਰਕਾਰ ਜਿਹੜਾ ਆਪਾਂ ਬਦਲਾਅ ਚੁਣਿਆ, ਇਹ ਹੋ ਸਕਦਾ ਸਾਡੇ ਮਸਲੇ ਹੱਲ ਹੋਣ, ਪਰ ਸਾਨੂੰ ਲੱਗਦਾ ਵੀ ਉਹਦੇ ਨਾਲ ਸਾਡਾ ਨੁਕਸਾਨ ਜ਼ਿਆਦਾ ਹੋ ਰਿਹਾ, ਜਿਹਦੇ ਕਰਕੇ ਆਪਾਂ ਨੂੰ ਆਪਣੇ ਹੱਕ ਲੈਣ ਵਾਸਤੇ ਆਪਾਂ ਚਾਹੁੰਦੇ ਹਾਂ ਕਿ ਆਪ ਖੁਦ ਮੈਦਾਨ 'ਚ ਆਈਏ।
ਲੇਕਿਨ ਹੁਣ ਦੀ ਸਰਕਾਰ ਵੱਲੋਂ ਗਰੰਟੀਆਂ ਦਿੱਤੀਆਂ ਗਈਆਂ ਸਨ, ਕਹਿੰਦੇ ਸੀਗੇ ਕਿ ਗਰੰਟੀਆਂ ਪੂਰੀਆਂ ਹੋਣਗੀਆਂ, ਲੱਗਦਾ ਕਿ ਆਮ ਲੋਕਾਂ ਨੂੰ ਗਰੰਟੀ ਉਹ ਪੂਰੀ ਹੁੰਦੀ ਹੋਈ ਨਜ਼ਰ ਆਈ?
ਬਿਲਕੁਲ ਜੀ, ਜ਼ੀਰੋ, ਕੋਈ ਗਰੰਟੀ ਪੂਰੀ ਹੁੰਦੀ ਨਹੀਂ ਨਜ਼ਰ ਆਈ। ਅਤੇ ਆਪਾਂ ਇਸ ਕਰਕੇ ਹੀ ਇਹ ਕਦਮ ਚੁੱਕਿਆ ਹੈ ਵੀ ਅਸੀਂ ਵੀ ਕੰਮ ਕੀਤਾ ਹੈ ਆਮ ਪਾਰਟੀ ਸਰਕਾਰ ਦੇ ਵਿੱਚ, ਮੈਂ ਜ਼ਿਲ੍ਹੇ ਦਾ ਜੁਆਇੰਟ ਸੈਕਟਰੀ ਰਿਹਾ ਹਾਂ, ਅਤੇ ਉਸ ਤੋਂ ਬਾਅਦ ਮੇਰੀ ਕੋਈ ਕਾਰਵਾਈ ਨਹੀਂ ਜਾਂ ਮੇਰੇ ਆਪਣੇ ਕੰਮ ਹੀ ਨਹੀਂ ਕਿਤੇ ਸੁਣਵਾਈ ਨਹੀਂ ਹੋ ਰਹੀ। ਕਿਸੇ ਮੈਡੀਕਲ 'ਚ ਚੱਲ ਜਾਓ, ਹਸਪਤਾਲ ਚੱਲ ਜਾਓ, ਕਿਤੇ ਸਰਕਾਰੀ ਕੰਮ 'ਤੇ ਚੱਲ ਜਾਓ, ਕਿਸੇ ਤਰ੍ਹਾਂ ਦੀ ਕੋਈ ਆਮ ਬੰਦੇ ਦੀ ਸੁਣਵਾਈ ਨਹੀਂ ਹੋ ਰਹੀ।
ਲੇਕਿਨ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕਾਂ ਦੇ ਦਵਾਰ ਹੈ, ਸਾਰਾ ਕੁਝ ਆਮ ਲੋਕਾਂ ਦਾ ਹੀ ਹੈ, ਤੁਹਾਡੀ ਕਿਉਂ ਨਹੀਂ ਸੁਣਵਾਈ ਹੋ ਪਾ ਰਹੀ?
ਦੇਖੋ ਜੀ, ਜਦੋਂ ਮੈਂ ਸਰਕਾਰ ਬਣਨ ਤੋਂ ਪਹਿਲਾਂ ਵੀ ਮੈਂ ਮੁੱਖ ਮੰਤਰੀ ਸਾਹਿਬ ਨੂੰ ਦੋ ਵਾਰਾਂ ਕੋਸ਼ਿਸ਼ ਕੀਤੀ, ਸਰਕਾਰ ਬਣਨ ਤੋਂ ਬਾਅਦ ਮੈਂ ਚਾਰ ਵਾਰਾਂ ਕੋਸ਼ਿਸ਼ ਕੀਤੀ। ਆਮ ਬੰਦੇ ਨੂੰ ਤਾਂ ਉਹ ਮਿਲ ਕੇ ਹੀ ਰਾਜੀ ਨਹੀਂ ਹੈ, ਕਿੱਦਾਂ ਮੰਨ ਲਈਏ ਆਮ ਮੁੱਖ ਮੰਤਰੀ?
ਨਹੀਂ, ਉਹ ਤੇ ਅੱਜ ਵੀ ਕਹਿੰਦੇ ਨੇ ਸਪੀਚਾਂ ਦੇ ਵਿੱਚ ਕਿ ਆਮ ਲੋਕਾਂ ਦਾ ਸਰਕਾਰ ਹੈ, ਮੈਂ ਆਮ ਘਰ 'ਚ ਆ। ਅੱਜ ਵਿਧਾਨ ਸਭਾ 'ਚੋਂ ਕਹਿ ਰਹੇ ਸੀਗੇ, ਕਹਿੰਦੇ ਮੈਂ ਡੇਢ ਸੌ ਰੁਪਇਆ ਦਿਹਾੜੀ ਲੈਂਦਾ ਰਿਹਾ ਵਾਂ ਤੇ ਮੈਂ ਡੇਢ ਸੌ ਰੁਪਇਆ ਦਿਹਾੜੀ ਲੈ ਕੇ ਵੀ ਅੱਜ ਇੱਕ ਮੁਕਾਮ ਤੇ ਪਹੁੰਚਿਆ। ਕੀ ਲੱਗਦਾ ਨਹੀਂ ਫਿਰ ਉਹ ਸਿਰਫ ਲੋਕਾਂ ਨੂੰ ਦਿਖਾਉਣ ਦਾ ਲੱਗਦਾ ਪਿਆ ਸੀ ਕਿ ਲੋਕਾਂ ਨੂੰ ਦਿਖਾਇਆ ਦਿਖਾਵਾ ਦਿੱਤਾ ਜਾਵੇ ਕਿ ਜਿਹੜੀ ਚੀਜ਼ ਦਿਖਾਉਣ ਦੀ ਅਲੱਗ ਹੈ, ਜਿਵੇਂ ਲੋਕੀ ਪ੍ਰੈਜ਼ੈਂਟ ਕੁਝ ਕਰਦੇ ਨੇ ਤੇ ਅੰਦਰ ਕੁਝ ਹੋਰ ਹੁੰਦੇ ਨੇ?
ਦੇਖੋ ਜੀ, ਸਰਕਾਰ ਚੱਲ ਰਹੀ punjab ਸਰਕਾਰ ਸਿਰਫ ਸੋਸ਼ਲ ਮੀਡੀਆ 'ਤੇ ਅਤੇ ਬੈਨਰਾਂ 'ਤੇ, ਹੋਰ ਕਿਤੇ ਸਰਕਾਰ ਨਹੀਂ ਜੇ ਚੱਲ ਰਹੀ। ਇਸ ਕਰਕੇ ਆਪਾਂ ਫੈਸਲਾ ਇਹ ਲਿੱਤਾ ਹੈ ਕਿ ਆਪਣੇ ਹੱਕ ਲੈਣੇ ਆ ਅਤੇ ਸਾਨੂੰ ਖੁਦ ਮੈਦਾਨ 'ਚ ਆਉਣਾ ਚਾਹੀਦਾ ਹੈ। ਅਤੇ ਮੈਂ ਇਹੀ ਬੇਨਤੀ ਕਰਦਾ ਵੀ ਸਰਕਾਰ ਜਿਹੜੀ ਕੰਮ ਕਰ ਰਹੀ ਆ ਉਹ ਆਮ ਬੰਦੇ ਤੱਕ ਨਹੀਂ ਪਹੁੰਚ ਰਿਹਾ। ਮੈਨੂੰ ਨਹੀਂ ਪਤਾ ਹਰਾ ਪੈਨ ਕਿੱਥੇ ਚਲਾਈ ਜਾਂਦੇ ਆ। ਤੁਹਾਨੂੰ ਵੀ, ਤੁਸੀਂ ਵੀ ਇਸੇ ਤੋਂ, ਤੁਹਾਡੇ ਸਾਹਮਣੇ ਇੰਨਿਆਂ ਨੂੰ ਨੌਕਰੀ ਮਿਲੀ, ਤੁਹਾਡਾ ਕੋਈ ਰਿਸ਼ਤੇਦਾਰ ਜਾਂ ਤੁਹਾਡਾ ਭੈਣ ਭਰਾ ਹੋਇਆ ਵਿੱਚ? ਨਹੀਂ ਹੈਗਾ, ਸਾਡਾ ਵੀ ਨਹੀਂ ਹੈਗਾ। ਪਤਾ ਨਹੀਂ ਕਿੱਥੇ ਨੌਕਰੀਆਂ ਦੇ ਰਿਹਾ, ਅਸੀਂ ਤਾਂ ਆਪ ਸਟਾਲ ਲਾਏ ਹੋਏ।
ਅੰਮ੍ਰਿਤਸਰ ਦੇ ਵਿੱਚ ਤੁਸੀਂ ਕਹਿੰਦੇ ਪਏ ਹੋ ਕਿ ਰੋਜ਼ਗਾਰ ਦਿੱਤੇ ਜਾਣਗੇ, ਮੈਂਬਰ ਪਾਰਲੀਮੈਂਟ ਅਗਰ ਬਣਦੇ ਹੋ ਤਾਂ ਕੀ ਪ੍ਰਾਇੋਰਟੀ 'ਚ ਰਹਿਣਗੇ ਤੁਹਾਡਾ ਕੰਮ?
ਸਭ ਤੋਂ ਜ਼ਰੂਰੀ ਮੁੱਦਾ ਸਰ ਸਾਡਾ ਇਹ ਵੀ ਲਾਅ ਐਂਡ ਆਰਡਰ ਦੀ ਸਥਿਤੀ ਤੁਸੀਂ ਦੇਖ ਰਹੇ ਹੋ ਕੀ ਮਾਹੌਲ ਬਣ ਰਿਹਾ ਇਸ ਸਰਕਾਰ ਦੇ ਵਿੱਚ, ਉਹ ਤੋਂ ਪਹਿਲਾਂ ਵੀ ਜਾਂ ਆਉਣ ਵਾਲੀਆਂ ਸਰਕਾਰਾਂ 'ਚ ਪਹਿਲਾਂ ਵੀ ਇਹ ਸਥਿਤੀ ਰਹੀ ਆ, ਉਸ ਨੂੰ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਬਾਅਦ ਸਾਡਾ ਸਭ ਤੋਂ ਜ਼ਰੂਰੀ ਭੈਣਾਂ ਭਰਾਵਾਂ ਦੀ ਅਤੇ ਧੀਆਂ ਭੈਣਾਂ ਦੀ ਜਿਹੜੀ ਇੱਜ਼ਤ ਆ ਉਹਦੀ ਸੇਫਟੀ ਰਹਿ ਗਈ। ਉਸ ਤੋਂ ਬਾਅਦ ਕੋਸ਼ਿਸ਼ ਕਰਾਂਗੇ ਵੀ ਆਪਾਂ ਰੁਜ਼ਗਾਰ ਦੇ ਜਿਹੜੇ ਔਜ਼ਾਰ ਪੈਦਾ ਕਰੀਏ, ਰੁਜ਼ਗਾਰ ਵਧਾਉਣ ਦੇ ਜਿਹੜੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਜਿਹੜੇ ਅਵਸਰ ਆ ਪੈਦਾ ਕੀਤੇ ਜਾਣਗੇ। ਅਤੇ ਮੈਂ ਇਹ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਇਹ punjab ਸਰਕਾਰ ਨੂੰ ਕਹਿ ਲਓ ਜਾਂ ਪੰਜਾਬੀਆਂ ਨੂੰ ਅਤੇ ਪੂਰੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਵੀ ਸਾਨੂੰ ਆਪਣੇ ਜਿਹੜਾ ਸਾਥ ਤੁਹਾਡਾ ਜ਼ਰੂਰੀ ਆ, ਸਾਥ ਦਿਓਗੇ ਤਾਂ ਹੀ ਸੰਭਵ ਹੋਊਗਾ। ਕਿਉਂਕਿ ਅੱਜ ਜੇ ਤੁਸੀਂ ਸਾਥ ਦਿੱਤਾ ਹੁੰਦਾ ਦੀਪ ਸਿੱਧੂ ਦਾ ਤਾਂ ਅੱਜ ਉਹ ਸਾਡੇ ਵਿੱਚ ਹੋਣਾ ਸੀ।
ਅਗਰ ਤੁਸੀਂ ਸਾਥ ਦਿੱਤਾ ਹੁੰਦਾ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦਾ, ਤਾਂ ਅੱਜ ਉਹ ਵੀ ਸਾਡੇ ਵਿਚਕਾਰ ਹੋਣਾ ਸੀ। ਅਤੇ ਆਪਾਂ ਨਹੀਂ ਚਾਹੁੰਦੇ ਹੋਰ ਸਾਡੇ ਪੰਜਾਬ ਦਾ ਨੁਕਸਾਨ ਹੋਵੇ, ਅਤੇ ਆਪਾਂ ਆਪਣਾ ਸਾਥ ਦਈਏ, ਆਪਣੇ ਭੈਣ ਭਰਾਵਾਂ ਦਾ ਸਾਥ ਦਈਏ, ਤਾਂ ਜੋ ਸਾਡਾ ਆਉਣ ਵਾਲੀ ਭਵਿੱਖ ਆ, ਪੀੜ੍ਹੀ ਆ, ਉਹਨੂੰ ਬਚਾ ਸਕੀਏ।
ਲੇਕਿਨ ਤੁਸੀਂ ਰੋਜ਼ਗਾਰ ਦੀ ਗੱਲ ਕੀਤੀ, ਤੁਸੀਂ ਕਹਿੰਦੇ ਪਏ ਖੁਦ ਉਹ ਨਿੱਕੀ ਜਿਹੀ ਤੁਸੀਂ ਫ- ਅ, ਫੜੀ ਰੇਹੜੀ ਲਗਾ ਕੇ ਕੰਮ ਕਰ ਰਹੇ ਹੋ, ਤੁਸੀਂ ਤੇ ਆਪ ਉਲੰਘਣਾ ਕਰਦੇ ਹੋਏ ਨਜ਼ਰ ਆ ਰਹੇ ਹੋ, ਤੁਸੀਂ ਤੇ ਆਪ ਜਿਹੜੀ ਇੱਕ ਜਗ੍ਹਾ ਮੱਲੀ ਹੋਈ ਆ, ਕੀ ਲੱਗਦਾ ਨਹੀਂ ਕਿ ਇੰਟਰਵਿਊ ਚੱਲਣ ਤੋਂ ਬਾਅਦ ਤੁਹਾਡੀ ਉਹ ਰੇਹੜੀ ਰੇਹੜੀ ਫੜੀ ਵੀ ਚੁਕਾਈ ਜਾ ਸਕਦੀ ਇਸ ਤੋਂ ਬਾਅਦ?
ਬਿਲਕੁਲ ਕਰ ਸਕਦੇ ਆ ਸਰ, ਪਰ ਕਰੇਗੀ ਸਰ? ਸਰਕਾਰ ਕਹਿ ਰਹੀ ਸਾਡੇ ਹੱਥ ਖੜ੍ਹੇ ਆ। ਮੇਰੀ ਤੀਹ ਸਾਲ ਉਮਰ ਹੋ ਗਈ ਆ, ਮੈਨੂੰ ਕਿਸੇ ਸਰਕਾਰ ਤੋਂ ਨੌਕਰੀ ਨਹੀਂ ਮਿਲੀ। ਠੀਕ ਆ, ਮੈਂ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ, ਪਲੱਸ ਟੂ ਕੀਤੀ ਆ, ਅਤੇ ਪਰ ਤਜਰਬਾ ਇੰਨਾ ਕੁ ਹੋ ਗਿਆ ਵੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਾਂ ਹੁਣ ਸਾਰੀ ਸ ਕੋਸ਼ਿਸ਼ ਕਰੀਦੀ ਆ ਵੀ ਕੋ ਆਪਣੇ ਹੱਥੀਂ ਕਰੀਏ। ਮਿਹਨਤ ਤਾਂ ਕਰਨੀ ਪੈਣੀ ਸਰ ਪਰਿਵਾਰ ਪਾਲਣ ਲਈ, ਨੌਕਰੀ ਸਰਕਾਰ ਦੇ ਨਹੀਂ ਰਹੀ, ਜਾਈਏ ਕਿੱਥੇ? ਫੁੱਟਪਾਥਾਂ 'ਤੇ ਆਵਾਂਗੇ, ਕਿੱਥੇ ਜਾਵਾਂਗੇ?
ਕੀ ਲੱਗਦਾ ਨਹੀਂ ਉਲੰਘਣਾ ਕੀਤੀ ਜਾ ਰਹੀ ਫੁੱਟਪਾਥ ਤੇ?
ਸਰ, ਉਲੰਘਣਾ ਤਾਂ ਫਿਰ ਪੰ ਸਾਰਾ ਪੰਜਾਬ ਕਰ ਰਿਹਾ, ਭ੍ਰਿਸ਼ਟ ਲੀਡਰ ਕਰ ਰਿਹਾ। ਉਹ ਉਲੰਘਣਾ ਕਰਨ ਤੋਂ ਬਾਜ਼ ਆ ਜਾਣ, ਪਹਿਲਾਂ ਤਾਂ ਆਪਣੇ ਆਪ ਨੂੰ ਸੁਧਾਰਨ, ਫਿਰ ਹੀ ਲੋਕਾਂ ਨੂੰ ਸੁਧਾਰਨਗੇ।
ਲੇਕਿਨ ਉਹ ਤੇ ਕਹਿੰਦੇ ਕਿ ਅਸੀਂ ਸੁਧਾਰਨ ਦੀ ਕੋਸ਼ਿਸ਼ ਕਰਦੇ ਹਾਂ, ਕਿ ਲੱਗਦਾ ਕਿ ਇਹ ਰੇਹੜੀਆਂ ਨੂੰ ਲੈ ਕੇ ਵੀ ਰੈਵਨਿਊ ਜਨਰੇਟ ਕੀਤਾ ਜਾ ਸਕਦਾ? ਕੁਝ ਹੈ ਰੋਡ ਮੈਪ ਤੁਹਾਡਾ?
ਬਿਲਕੁਲ ਜੀ ਬਿਲਕੁਲ ਕੀਤਾ ਜਾ ਸਕਦਾ ਹੈ, ਪਰ ਜਿੰਨਾ ਚਿਰ ਆਪਾਂ ਪਾਵਰ 'ਚ ਨਹੀਂ ਆਉਂਦੇ, ਠੀਕ ਹੈ ਜੀ, ਉਨਾ ਚਿਰ ਕੁਛ ਨਹੀਂ ਹੋ ਸਕਦਾ। ਬਦਲਾਅ ਦੇ ਹਾਲ ਤੁਸੀਂ ਦੇਖ ਰਹੇ ਹੋ, ਠੀਕ ਹੈ ਜੀ, ਉਸ ਤੋਂ ਬਾਅਦ ਬੜਾ ਕੁਛ ਕੀਤਾ ਜਾ ਸਕਦਾ ਹੈ, ਹੋ ਸਕਦਾ ਹੈ ਹੱਲ।
ਤੇ ਤੁਹਾਨੂੰ ਤੁਹਾਡੇ ਫੈਮਿਲੀ ਦੇ ਵਿੱਚ ਤੁਹਾਡਾ ਕਿਸ ਤਰ੍ਹਾਂ ਸਪੋਰਟ ਹੈ? ਕਿਉਂਕਿ ਅਕਸਰ ਹੀ ਕਹਿੰਦੇ ਨੇ ਕਿ ਕਿ ਕਾਮਯਾਬ ਬੰਦੇ ਪਿੱਛੇ ਉਹਦੇ ਪਰਿਵਾਰ ਮੈਂਬਰਾਂ ਦਾ ਬੜਾ ਵੱਡਾ ਸਹਿਯੋਗ ਹੁੰਦਾ ਹੈ। ਪਰਿਵਾਰ ਦਾ ਕਿਸ ਤਰ੍ਹਾਂ ਦਾ ਸਹਿਯੋਗ ਹੈ ਤੁਹਾਡਾ?
ਬਿਲਕੁਲ ਜੀ ਬਿਲਕੁਲ, ਪੰਜਾਬ ਦਾ ਪੂ ਆਪਣੇ ਪਰਿਵਾਰ ਦਾ ਪੂਰਾ ਸਹਿਯੋਗ ਆ ਅਤੇ ਮਾਲਕ ਕਿਰਪਾ ਕਰੇਗਾ, ਹੌਲੀ ਹੌਲੀ ਜਿੱਦਾਂ ਜਿੱਦਾਂ ਵੱਧਦੇ ਜਾਏਗਾ। ਬਾਈਕ ਪਿੰਡਾਂ ਦੇ ਵੀਰ ਮੇਰੇ ਨਾਲ ਆ, ਜਿਨ੍ਹਾਂ ਦੀ ਪ੍ਰੋਪਰ ਸਪੋਰਟ ਹੈ ਮੈਨੂੰ ਸਵੇਰੇ ਸ਼ਾਮ।
ਪੈਸਾ ਹੈਗਾ ਲੜਨ ਜੋਗਾ ਇਲੈਕਸ਼ਨ?
ਨਹੀਂ ਜੀ ਨਹੀਂ, ਕੁਛ ਨਹੀਂ ਹੈਗਾ, ਸਿਰਫ ਪਿਆਰ।
ਤੇ ਫਿਰ ਇਲੈਕਸ਼ਨ, ਕਿਉਂਕਿ ਲੋਕ ਤੇ ਦਾਰੂ ਤੇ ਤੱਕ ਪਹੁੰਚ ਜਾਂਦੇ ਜਦੋਂ ਇਲੈਕਸ਼ਨ ਹੁੰਦੀ ਹੈ, ਪੰਜ ਸੌ ਰੁਪਈਆ ਨਾਲ ਦਾਰੂ, ਜੋ ਹਾਲਾਤ ਨਜ਼ਰ ਆਉਂਦੇ ਨੇ ਐਂਡ ਦੇ ਮੌਕੇ ਤੇ, ਉਹ ਫਿਰ ਕਿੱਥੋਂ ਅ, ਅ, ਤੁਸੀਂ ਅ, ਇਕੱਠੇ ਕਰ ਸਕੋਗੇ ਵੋਟਾਂ? ਕਿਉਂਕਿ ਅਕਸਰ ਹੀ ਜਦੋਂ ਵੀ, ਕਿਉਂਕਿ ਅਸੀਂ ਮੀਡੀਆ 'ਚ ਰਹਿੰਦੇ ਹਾਂ, ਅਸੀਂ ਬਹੁਤ ਸਾਰੇ ਇਸ ਤਰ੍ਹਾਂ ਦੀਆਂ ਵੀਡੀਓਜ਼ ਵੀ ਵੇਖਦੇ ਹਾਂ ਜਿਹਦੇ ਵਿੱਚ ਪੈਸਾ ਜਿਹੜਾ ਆ ਉਹ ਬੜਾ ਮੋ- ਮੋਢੀ ਰੱਖਿਆ ਜਾਂਦਾ ਆ, ਦੂਸਰੇ ਪਾਸੇ ਸ਼ਰਾਬ ਜਿਹੜੀ ਆ ਬੜੀ ਵਰਤਾਈ ਜਾਂਦੀ ਹੈ, ਫਿਰ ਉਹ ਕਿਸ ਤਰ੍ਹਾਂ ਤੁਸੀਂ ਪੂਰੀ ਕਰੋਗੇ?
ਬਿਲਕੁਲ ਤੁਹਾਡੀ ਗੱਲ ਸਹੀ ਆ ਸਰ, ਮੈਂ ਸਮਝਦਾ ਇਸ ਚੀਜ਼ ਨੂੰ ਵੀ ਸਾਡੇ ਲੋਕਾਂ ਦੇ ਦਿਮਾਗ 'ਤੇ ਇਹੋ ਜਿਹਾ ਹੀ ਮਤਲਬ ਉਹਨਾਂ ਨੇ ਭਰ ਦਿੱਤਾ ਹੈ ਵੀ ਤੁਹਾਡੇ ਕੋਲ ਇੱਦਾਂ ਹੋਣਾ ਨਹੀਂ, ਤੁਸੀਂ ਆਟੇ ਦਾਲ ਤੱਕ ਰਹੋ, ਬਾਕੀ ਅਸੀਂ ਜੋ ਨਜ਼ਾਰੇ ਲੈਣੇ ਅਸੀਂ ਤਾਂ ਲੈਣ ਹੀ ਲਏ।
ਹੂੰ ਹੂੰ
ਇਸ ਤੋਂ ਬਾਹਰ ਨਿਕਲ ਕੇ ਆਉਣਾ ਚਾਹੀਦਾ ਸਰ। ਫਰੀ ਸਾਡੇ ਪੰਜਾਬ ਨੂੰ ਕੁਛ ਨਹੀਂ ਚਾਹੀਦਾ।
ਹੂੰ
ਆਪਣੇ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਫਰੀ ਨਹੀਂ ਕੁਛ ਚਾਹੀਦਾ, ਕਾਰੋਬਾਰ ਦਿਓ ਉਹਨਾਂ ਨੂੰ, ਅਤੇ ਅੱਜ ਘਰ ਘਰ ਰਾਸ਼ਨ ਦੀ ਤੋਰ ਰਿਹਾ ਸਾਰਾ ਫਰੀ, ਇੱਦਾਂ ਦੇਵਾਂਗੇ ਕਰਾਂਗੇ।
ਹੂੰ ਹੂੰ
ਕਿਉਂ ਨਹੀਂ ਸਰ ਹੋ ਰਿਹਾ? ਹੋ ਸਕਦਾ ਹੈ,
ਕਾਰੋਬਾਰ ਦੇ- ਜਿਹੜਾ ਤੁਸੀਂ ਫ੍ਰੀ ਰਾਸ਼ਨ ਦੀ ਗੱਲ ਕਰਦੇ ਹੋ, ਉਹਦੀ ਵੀ ਇੱਕ ਵੀਡੀਓ ਸਾਹਮਣੇ ਆ ਰਹੀ, ਕਹਿੰਦੇ ਇੱਕ ਪਰਿਵਾਰ ਨੂੰ ਸੱਤ ਕਿਲੋ ਸਿਰਫ ਕਣਕ ਮਿਲਦੀ ਪਈ ਆ।
ਬਹੁਤ ਕੁਛ ਹੋ ਰਿਹਾ ਜੀ ਬਦਲਾਅ ਦੇ ਵਿੱਚ।
ਹਾਂ
ਆਪਾਂ ਆਪਣੀ ਗਾ ਇਹਨਾਂ ਨੂੰ ਢੱਕੇ ਰਹਿਣ ਦਈਏ, ਕਿਉਂਕਿ ਲੋਕ ਜਾਣਦੇ, ਬਖੂਬੀ ਜਾਣਦੇ ਆ।
ਹਾਂ
ਮੈਂ ਵੀ ਬੜੀ ਚੰਗੀ ਤਰ੍ਹਾਂ ਜਾਣਦਾ, ਤੁਸੀਂ ਵੀ ਜਾਣਦੇ ਹੋ।
ਤੁਸੀਂ ਤੇ ਵਿੱਚ ਰਹੇ ਹੋ ਨਾਲੇ ਖਾਸ ਤੌਰ ਤੇ।
ਮੈਂ ਤਾਂ ਮੈਂ ਤਾਂ ਸਰ ਅੱਜ ਵੀ ਸਰਕਾਰ ਦੇ ਵਿੱਚ ਆ, ਪਰ ਮੈਨੂੰ ਇੱਕ ਪਰਸੈਂਟ ਵੀ ਮਤਲਬ ਯਾਦ ਨਹੀਂ ਕੀਤਾ ਗਿਆ ਕਦੀ ਜਦੋਂ ਦੀ ਸਰਕਾਰ ਬਣੀ ਆ। ਉਸ ਤੋਂ ਪਹਿਲਾਂ ਸਾਡਾ ਪੂਰਾ ਯੋਗਦਾਨ ਸੀ।
ਕਿਹੜੀ ਕਿਹੜੀ ਅਹੁਦੇਦਾਰੀਆਂ ਰਹੀਆਂ ਤੁਹਾਡੇ ਕੋਲ?
ਪਹਿਲਾਂ ਸਰ ਮੈਂ ਬਲਾਕ ਪ੍ਰਧਾਨ ਸੀਗਾ ਰਾਜਸੰਸੀ ਹਲਕੇ ਤੋਂ।
ਹੂੰ
ਉਸ ਤੋਂ ਬਾਅਦ ਮੈਨੂੰ ਬਾਈ ਦੇ ਵਿੱਚ ਜ਼ਿਲ੍ਹਾ ਜੁਆਇੰਟ ਸੈਕਟਰੀ ਲਾ ਦਿੱਤਾ ਗਿਆ। ਉਸ ਤੋਂ ਬਾਅਦ ਜਦੋਂ ਸਰਕਾਰ ਬਣ ਗਈ, ਬਸ ਕੋਈ ਸਾਨੂੰ ਯਾਦ ਨਹੀਂ ਕੀਤਾ ਗਿਆ।
ਹੂੰ
ਸਾਡਾ ਅਹੁਦਾ ਤੇ ਨਾ ਸਾਨੂੰ ਪੁੱਛ ਕੇ ਲਾਇਆ, ਨਾ ਪੁੱਛ ਕੇ ਹਟਾਇਆ ਸੀ, ਨਾ ਸਾਡੀ ਕੋਈ ਸਲਾਹ ਲਈ ਗਈ ਆ, ਨਾ ਸਾਨੂੰ ਕੋਈ ਅੱਜ ਮਿਲਦਾ।
ਹੂੰ
ਮੁੱਖ ਮੰਤਰੀ ਨੂੰ ਮਿਲਣ ਜਾਂਦੇ ਤਾਂ ਨਹੀਂ ਮਿਲਦਾ।
ਤੇ ਕੀ ਲੱਗਦਾ ਹੈ ਕਿ ਅ, ਜ- ਲੋਕ ਉਹ ਪਰ ਆ, ਜਿਹੜੇ ਭਗਵੰਤ ਮਾਨ ਸਾਹਿਬ ਨੇ, ਉਹ ਤਾਂ ਕਹਿੰਦੇ ਨੇ ਕਿ ਅਸੀਂ ਇੱਕ ਛੋਟੇ ਛੋਟੇ ਵਰਕਰ ਦੀ ਜਿਹੜੀ ਆ ਉਹ ਵੀ ਅ, ਗੱਲ ਸੁਣਦੇ ਹਾਂ, ਉਹਨਾਂ ਨੂੰ ਹਰ ਇੱਕ ਨੂੰ ਉਹਨਾਂ ਦਾ ਜਿਹੜਾ ਮਾਨ ਸਤਿਕਾਰ ਆ ਉਹ ਦਿੱਤਾ ਜਾਂਦਾ, ਤੁਹਾਨੂੰ ਕਿਉਂ ਨਹੀਂ ਮਿਲ ਪਾਇਆ ਫਿਰ? ਕਮੀ ਰਹੀ ਕਿਤੇ?
ਨਹੀਂ ਜੀ, ਕਮੀ ਨਹੀਂ ਰਹੀ।
ਹੂੰ
ਸਾਡੀ ਕਮੀ ਇਹ ਰਹੀ ਵੀ ਅਸੀਂ ਬਦਲਾਅ ਦੇ ਝੂਠੇ ਲਾਰਿਆਂ 'ਚ ਆ ਗਏ, ਜਿਹਦੇ ਕਰਕੇ ਪੂਰਾ ਪੰਜਾਬ ਫਸਿਆ ਪਿਆ ਏ।
ਹੂੰ
ਅਤੇ ਮੈਂ ਮਾਫੀ ਮੰਗਦਾ ਜਿਨ੍ਹਾਂ ਨੇ ਮੇਰੇ ਕਹਿਣ 'ਤੇ ਵੋਟ ਪਾਈ ਆ, ਆਮ ਪਾਰਟੀ ਦੀ ਸਰਕਾਰ ਬਣਾਈ ਆ, ਉਹਦੇ ਤੋਂ ਮੈਂ ਬੇਨਤੀ ਆ ਮੈਨੂੰ ਖਿਲਾਰ ਕੇ ਗਲੀ 'ਚ ਨਾ ਪੁੱਛਿਆ ਕਰੋ।
ਹੂੰ ਹੂੰ ਹੂੰ
ਮੈਂ ਅੱਜ ਸਾਰਿਆਂ ਤੋਂ ਮਾਫੀ ਮੰਗ ਲੈਂਦਾ ਵੀ ਮੇਰੇ ਕੋਲ ਗਲਤ ਹੋ ਗਿਆ।
ਹਾਲਾਤ ਕਿੱਦਾਂ ਦੇ ਨੇ ਪਿੰਡਾਂ ਦੇ ਵਿੱਚ ਜਿੱਥੇ ਪਹਿਲਾਂ ਵੋਟਾਂ ਮੰਗਣ ਜਾਂਦੇ ਤੇ ਹੋਣ ਦੀਆਂ?
ਹੁਣ ਤਾਂ ਸਰ ਜਾਣਾ ਔਖਾ ਹੋਇਆ, ਕੀ ਉਹਨਾਂ ਨੂੰ ਜਵਾਬ ਦਈਏ ਵੀ ਸਾਡਾ ਆਪ ਨਹੀਂ ਸੁਣਾਈ ਹੋਣ ਡਈ ਤਾਂ ਉਹਨਾਂ ਨੂੰ ਕੀ ਕਹੀਏ।
ਹੂੰ ਲੇਕਿਨ ਅੱਜ ਮੁੱਖ ਮੰਤਰੀ ਸਾਹਿਬ ਵਿਧਾਨ ਸਭਾ 'ਚ ਬੜਾ ਰੌਲਾ ਪਾਉਂਦੇ ਸੀ ਕਿ ਬਿਸਕੁਟਾਂ ਤੱਕ ਗੱਲ ਪਹੁੰਚ ਗਈ, ਅੱਖਾਂ ਨਾਲ ਅੱਖਾਂ ਮਿਲਾ ਕੇ ਸਾਡੇ ਨਾਲ ਗੱਲਬਾਤ ਕੀਤੀ ਹੈ ਪ੍ਰਤਾਪ ਸਿੰਘ ਬਾਜਵਾ ਨੇ, ਬੜੀ ਤਿੱਖੀ ਉਹਨਾਂ ਦੀ ਨਾ ਤਰਕ ਨਜ਼ਰ ਆਇਆ। ਕੀ ਲੱਗਦਾ ਹੈ ਕਿ ਉਹ ਕੁਝ ਬਦਲਾਵ ਨਜ਼ਰ ਆ ਰਿਹਾ ਤੁਹਾਨੂੰ ਉਹਨਾਂ ਵਿੱਚ? ਕੀ ਲੱਗਦਾ ਪਿਆ ਕਿ ਬਦਲਾ ਜਿਹੜਾ ਵਾ ਉਹ ਨਜ਼ਰ ਆ ਰਿਹਾ ਤੁਹਾਨੂੰ ਉਹਨਾਂ, ਕਿਉਂਕਿ ਤੁਸੀਂ ਨਾਲ ਰਹੇ ਹੋ ਉਹਨਾਂ ਦੇ?
ਬਦਲਾ ਹੀ ਨਜ਼ਰ ਆ ਰਿਹਾ ਜੀ, ਕਿਉਂਕਿ ਜੇ ਤੁਹਾਨੂੰ ਲੱਗਦਾ, ਮੈਂ ਵੀ ਸੁਣੀ ਸੀ ਥੋੜ੍ਹੀ ਜੀ, ਜੇ ਤੁਹਾਨੂੰ ਲੱਗਦਾ ਬੰਦਾ ਭ੍ਰਿਸ਼ਟ ਕਰ ਰਿਹਾ, ਗਲਤ ਕਰ ਰਿਹਾ, ਤਾਂ ਕਿਉਂ ਨਹੀਂ ਪਰਚਾ ਕਰਦੇ ਉੱਤੇ?
ਹੂੰ ਹੂੰ ਹੂੰ
ਕਿੰਨੇ ਹੱਥ ਫੜੇ ਤੁਹਾਡੇ? ਠੀਕ ਆ ਜੀ, ਮੈਂ ਇਹੀ ਚਾਹੁੰਦਾ ਵੀ ਬਦਲਾਅ ਵਾਲੀ ਸਰਕਾਰ ਦਾ ਵੀ ਟਾਈਮ ਗਿਆ। ਉੱਥੇ ਮਹਾਰਾਜਿਆਂ ਦਾ ਰਾਜ ਵੇਖ ਲਿਆ ਆਪਾਂ, ਰਣਜੀਤ ਸਿੰਘ ਜੀ ਦਾ, ਉਸ ਤੋਂ ਬਾਅਦ ਤਾਂ ਚਲੋ ਜਨਮ ਮੇਰਾ ਬੜਾ ਬਾਅਦ ਦਾ ਏ, ਕੈਪਟਨ ਮਹਾਰਾਜੇ ਵਰਗਿਆਂ ਦਾ ਰਾਜ ਵੇਖ ਲਿਆ, ਬਾਦਲ ਵਰਗਿਆਂ ਦਾ ਰਾਜ ਵੇਖ ਲਿਆ, ਅਤੇ ਇਹਨਾਂ ਦਾ ਕਮੇਡੀਅਨ ਕਹਿ ਲਓ ਜਾਂ ਸਿੰਗਰ ਕਹਿ ਲਓ ਜਾਂ ਕਹਿ ਲਓ ਵੀ ਆਪਣੇ ਟੀਚਰ ਸਾਹਿਬਾਨ ਦਾ ਬੇਟਾ, ਉਹਨਾਂ ਦਾ ਵੀ ਰਾਜ ਵੇਖ ਲਿਆ।
ਹੂੰ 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 ਹੂੰ
ਅਤੇ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਸੀ, ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ ਵੀ ਇਨ ਗਰੀਬ ਸਿੱਖਣ ਕੋ ਦਿਓ ਰਾਜ। ਹੁਣ ਸਾਨੂੰ ਲੱਗਦਾ ਵੀ ਸਾਡੀ ਵਾਰੀ ਆ ਗਈ ਆ ਅਤੇ ਅਸੀਂ ਮਿਹਨਤ ਕਰਨੀ ਸ਼ੁਰੂ ਕਰ ਰਹੇ ਹਾਂ ਅਤੇ ਮਾਲਕ ਕਿਰਪਾ ਕਰੇਗਾ, ਗੁਰੂ ਰਾਮਦਾਸ ਕਿਰਪਾ ਕਰੇਗਾ ਅਤੇ ਸਾਥ ਪੰਜਾਬੀਆਂ ਦਾ, ਕਿਉਂਕਿ ਜਿੰਨਾ ਚਿਰ ਅਸੀਂ ਆਪਣੇ ਹੱਕਾਂ ਲਈ ਖੁਦ ਨਾ ਆਏ, ਸਾਨੂੰ ਕਿਸੇ ਨਹੀਂ ਦੇਣੇ, ਮੰਗਿਆ ਕੁਛ ਨਹੀਂ ਮਿਲਣਾ।
ਹੂੰ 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 ਹੂੰ
ਕਿਸਾਨੀ ਧਰਨਾ ਦੇਖ ਲਓ ਤੁਸੀਂ ਕਦੋਂ ਦਾ ਚੱਲ ਰਿਹਾ ਹੈ। ਆਪਣੇ ਅੰਮ੍ਰਿਤਪਾਲ ਸਿੰਘ ਦੀ ਮਾਤਾ ਜੀ ਭੁੱਖ ਹੜਤਾਲ 'ਤੇ ਬੈਠੇ ਨੇ, ਮੁੱਖ ਮੰਤਰੀ ਦੀ ਕੋਈ ਕੰਨ 'ਤੇ ਜੂੰ ਨਹੀਂ ਸਰਕ ਰਿਹਾ।
ਹੂੰ ਹੂੰ
ਕਿਸੇ ਦਾ ਮਾਂ ਪਿਓ ਮੰਨ ਲਓ ਇੰਨੇ ਦਿਨ ਭੁੱਖਾ ਰਹਿੰਦਾ ਹੋਵੇ ਜਾਂ ਉਹਨਾਂ ਦਾ ਬੇਟਾ ਰਹਿੰਦਾ ਹੋਵੇ ਤਾਂ ਕੀ ਬੀਤੂਗੀ।
ਹੂੰ
ਮੈਂ ਅੱਜ ਮਿਲ ਕੇ ਵੀ ਆਇਆ ਉਹਨਾਂ ਦੇ ਮਾਤਾ ਜੀ ਨੂੰ, ਬਸ ਪਿਆਰ ਦਿੱਤਾ ਜਾਂ ਸਤਿਕਾਰ ਉਹਨਾਂ ਦਾ ਲਿਆ ਆ, ਬਸ ਕੋਈ ਗੱਲ ਨਹੀਂ ਆਪਾਂ ਕੀਤੀ, ਕਿਉਂਕਿ ਸਾਨੂੰ ਮੰਗਿਆ ਕੁਛ ਨਹੀਂ ਮਿਲਣਾ, ਲੜਨਾ ਪੈਣਾ ਹੈ।
ਹੂੰ ਹੂੰ ਤੇ ਲੜਾਈ ਕੀ ਲੱਗਦਾ ਨਹੀਂ ਫਿਰ ਆਪਣਿਆਂ ਨਾਲ ਹੀ ਹੋ ਜੂਗੀ? ਤੁਸੀਂ ਤੇ ਉਹਨਾਂ ਵਾਸਤੇ ਅ, ਦਿਨ ਰਾਤ ਇੱਕ ਕੀਤਾ।
ਨਹੀਂ ਜੀ ਨਹੀਂ, ਲੜਾਈ ਨਹੀਂ ਹੋ ਆਪਣਿਆਂ ਨਾਲ ਨਹੀਂ ਹੋ ਜੂਗੀ, ਆਪਣਿਆਂ ਨੂੰ ਸਮਝਾਉਣ ਲਈ ਹੋ ਜੂਗੀ ਲੜਾਈ।
ਹੂੰ ਹੂੰ ਤੇ ਹੋਰ ਦੂਜਿਆਂ ਨੂੰ ਕੀ ਅਪੀਲ ਕਰੋਗੇ ਜਿਹੜੇ ਆਮ ਆਦਮੀ ਪਾਰਟੀ ਦੇ ਕਈ ਹੋਰ ਵੀ ਵਰਕਰ ਨੇ ਜਿਨ੍ਹਾਂ ਨੂੰ ਉਹਨਾਂ ਦਾ ਮਾਨ ਸਤਿਕਾਰ ਨਹੀਂ ਮਿਲ ਪਾ ਰਿਹਾ ਜਾਂ ਉਹ ਤੁਹਾਡੇ ਨਾਲ ਤੁਰਨ, ਕੀ ਉਹਨਾਂ ਨੂੰ ਅਪੀਲ ਕੀ ਕਰੋਗੇ?
ਇੱਦਾਂ ਨਹੀਂ ਜੀ ਆਪਾਂ। ਮੈਂ ਸਰ ਬੇਨਤੀ ਕਰ ਸਕਦਾ ਵੀ ਸਾਥ ਦਿਓ, ਕਿਉਂਕਿ ਤੁਸੀਂ ਦੇਖ ਲਿਆ ਇਹ ਬਦਲਾਅ ਕੀ ਚੱਲ ਰਿਹਾ ਆ।
ਹੂੰ ਹੂੰ
ਮੈਨੂੰ ਦੱਸਣ ਦੀ ਲੋੜ ਨਹੀਂ, ਮੈਂ ਬਾਰ-ਬਾਰ ਇਹੋ ਗੱਲ ਕਰੀ ਜਾ ਰਿਹਾ, ਪਰ ਬਦਲਾਅ ਨਾਲ ਜੋ ਝੂਠੀਆਂ ਅਫਵਾਹਾਂ ਫੈਲ ਰਹੀਆਂ, ਪੰਜਾਬ ਸਰਕਾਰ ਜੋ ਕਰ ਰਹੀ ਸੋਸ਼ਲ ਮੀਡੀਆ 'ਤੇ, ਬਹੁਤ ਗਲਤ ਹੋ ਰਿਹਾ ਏ।
ਹੂੰ
ਉੱਤੇ ਹਰਾ ਪੈਨ ਚਲਾਈ ਜਾਣ ਦਾ ਮਕਸਦ ਨਹੀਂ ਆ, ਸਾਡਾ ਥੱਲੇ ਵੀ ਪਤਾ ਹੋਣਾ ਚਾਹੀਦਾ ਕੀ ਚੱਲ ਰਿਹਾ।
ਹੂੰ
ਠੀਕ ਹੈ ਜੀ। ਅਤੇ ਮੈਂ ਬੇਨਤੀ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਇਹ ਕਰਦਾ ਏ ਵੀ ਇੱਕ ਕਾਰਡ ਲਵਾਉਣ ਵਾਲੇ ਦਾ ਸਾਥ ਦਿਓ। ਅਗਰ ਮੈਂ ਕਰ ਸਕਦਾ, ਤੁਸੀਂ ਕਿਉਂ ਨਹੀਂ ਕਰ ਸਕਦੇ? ਮੈਂ ਗਰੀਬੀ ਰੇਖਾ ਤੋਂ ਥੱਲੇ ਹਾਂ।
ਕੀ ਕੀ ਲੱਗਦਾ ਕਿ ਮੋਬਾਈਲ ਵਾਲੇ ਨੂੰ ਜਿਤਾ ਸਕਦੇ ਤੇ ਇੱਕ ਕਾਠ ਵਾਲੇ ਨੂੰ ਵੀ ਜਿਤਾ ਸਕਦੇ ਆਮ ਲੋਕ?
ਬਿਲਕੁਲ ਜੀ ਬਿਲਕੁਲ, ਕਿਰਪਾ ਕਰਨਗੇ ਲੋਕ, ਸਾਥ ਦੇਣਗੇ, ਗੁਰੂ ਰਾਮਦਾਸ ਕਿਰਪਾ ਕਰੂਗਾ ਅਤੇ ਸਾਥ ਇੰਨਾ ਕੁ ਦੇਣਗੇ ਵੀ ਦੁਨੀਆ 'ਚ ਵਰਲਡ ਰਿਕਾਰਡ ਬਣੇਗਾ ਕਿ ਇੱਕ ਰੇਹੜੀ ਵਾਲੇ ਨੂੰ ਚੁੱਕ ਕੇ ਆਪਾਂ ਸੈਂਟਰ ਦੀ ਹਿੱਕ 'ਚ ਮਾਰਿਆ।
ਹੂੰ ਹੂੰ
ਦੇਖਿਓ ਤੁਹਾਡੇ ਮੁੱਦੇ ਕਿੱਦਾਂ ਬਾਹਰ ਆਉਂਦੇ ਫਿਰ।
ਸੋ ਹੂੰ
ਠੀਕ ਹੈ ਜੀ। ਇੱਕ ਪੰਜਾਬ ਸਰਕਾਰ ਨੂੰ ਵੀ ਪਤਾ ਲੱਗੇਗਾ ਵੀ ਆਪਾਂ ਗਲਤ ਕੀਤਾ ਹੈ।
ਹੂੰ ਹੂੰ
ਠੀਕ ਹੈ ਜੀ। ਦੂਜਾ ਸੈਂਟਰ, ਦੋਵੇਂ ਜਦੋਂ ਸਾਡਾ ਵਰਲਡ ਰਿਕਾਰਡ ਬਣੇਗਾ, ਰੇਹੜੀ ਵਾਲੇ ਨੂੰ ਚੁੱਕ ਕੇ ਆਪਾਂ ਆਸਮਾਨ 'ਤੇ ਲਾਇਆ ਜੀ।
ਹੂੰ
ਠੀਕ ਹੈ ਜੀ। ਤੁਹਾਡਾ ਪਿਆਰ ਇੱਦਾਂ ਬਰਕਰਾਰ ਰਹੇਗਾ ਅਤੇ ਆਪਾਂ ਇੱਦਾਂ ਹੀ ਤੁਹਾਨੂੰ ਮਿਲਦੇ ਰਵਾਂਗਾ। ਆਪਣਾ ਕੋਈ ਹਿਸਾਬ ਕਿਤਾਬ ਨਹੀਂ, ਕਿਉਂਕਿ ਸਾਡੇ ਕੋਲ ਤਾਂ ਹੈ ਹੀ ਕੱਖ ਨਹੀਂ, ਅਸੀਂ ਤਾਂ ਗਰੀਬਾਂ ਰੇਖਾ ਥੱਲੇ ਆ, ਨਾ ਕੱਲ੍ਹ ਸੀ ਨਾ ਅੱਜ ਆ, ਅਤੇ ਕੱਲ੍ਹ ਆਉਣ ਵਾਲੇ ਦਾ ਵੀ ਜੇ ਹੋਊਗਾ ਤਾਂ ਲਿਮਟ ਤੱਕ।
ਹੂੰ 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 ਹੂੰ
ਕਿਉਂਕਿ ਮੈਂ ਇੱਕ ਇੰਟਰਵਿਊ ਸੁਣੀ ਸੀ ਮੁੱਖ ਮੰਤਰੀ ਸਾਹਿਬ ਦੀ ਮਾਤਾ ਦੀ ਵੀ ਲੋਕਾਂ ਦਾ ਪੈਸਾ ਹੈ, ਅਸੀਂ ਕੀ ਕਰਨਾ ਹੈ, ਤਾਂ ਅੱਜ ਵੇਖ ਲਓ ਕੀ ਹੋ ਰਿਹਾ।
ਹੂੰ ਹੂੰ ਸੋ ਇਹ ਵੀਰ ਜੀ ਵੱਲੋਂ ਲਗਾਤਾਰ ਹੀ ਹੁਣ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਲੜਨ ਦੀ ਗੱਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਇਹਨਾਂ ਵੱਲੋਂ ਛੋਟੀ ਜਿਹੀ ਕਾਰਟ ਲਗਾ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਜਿਹੜਾ ਹੈ ਉਹ ਵੀ ਕੀਤਾ ਜਾ ਰਿਹਾ। ਦੂਸਰੇ ਪਾਸੇ ਇਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਪੰਜਾਬ ਦੇ ਆਮ ਲੋਕਾਂ ਨੂੰ ਜ਼ਰੂਰ ਅੱਗੇ ਆਉਣਾ ਚਾਹੀਦਾ ਤਾਂ ਜੋ ਕਿ ਬਦਲਾਵ ਜਿਹੜਾ ਹੈ ਉਹ ਨਜ਼ਰ ਆ ਸਕੇ। ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਇਹਨਾਂ ਨੂੰ ਉਹ ਜਿਤਾਉਂਦੇ ਨੇ ਤਾਂ ਕਈ ਮੇਨ ਮੁੱਦੇ ਜਿਹੜੇ ਨੇ ਉਹਨਾਂ ਨੂੰ ਇਹ ਹੱਲ ਜਿਹੜਾ ਹੈ ਇਹਨਾਂ ਵੱਲੋਂ ਕਰਵਾਇਆ ਜਾਵੇਗਾ ਤਾਂ ਜੋ ਕਿ ਅੰਮ੍ਰਿਤਸਰ ਦੇ ਲੋਕ ਜਿਹੜੇ ਨੇ ਉਹ ਸੁੱਖ ਦਾ ਸਾਹ ਜਿਹੜਾ ਹੈ ਉਹ ਲੈ ਸਕਣ। ਕੈਮਰਾਮੈਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ ਸਾਹਿਬ।